ਅੱਜ ਦੇ ਚੌਰਾ ਦੇ ਨਾਲ ਨਾਲ ਇਹਨਾਂ ਦਾ ਨਾਮ ਆਇਆ ਹੈ ਜੁਰਵੇਸ ਜੀ ਹੈ ਤਾਂ ਹੈ ਜੀ ਬਲਿਗ ਮੰਗ ਜੋਗੇ ਸਾਫਤੀ ਸਾਹਿਬ ਸ਼੍ਰੀ ਸੰਦੀਪ ਕੁਮਾਰ ਮਲਕ ਆਈਪੀਐਸ ਜਿਨ੍ਹਾਂ ਦੇ ਸਖਤ ਦੇਹਾਂ ਨਿਰਦੇਸ਼ ਹਨ ਕਿ ਚਾਰਪੁਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਤਾਂ ਉਹਨੂੰ ਬਿਲਕੁਲ ਨਾ ਬਖਸ਼ਿਆ ਜਾਵੇ ਲੇਕਿਨ ਇਸ ਦੇ ਨਾਲ ਨਾਲ ਲੋਕਾਂ ਨੂੰ ਜਿਹੜਾ ਵਾ ਉਹ ਟ੍ਰੈਫਿਕ ਨਿਯਮਾਂ ਤੋਂ ਅਵੇਅਰ ਵੀ ਕੀਤਾ ਜਾਵੇ ਅੱਜ ਅਸੀਂ ਰੋਡ ਸੇਫਟੀ ਦੇ ਇਹਦੇ ਨਾਲ ਜਿਹੜੇ ਵਰਕਰ ਨੇ ਉਹਨਾਂ ਦੇ ਨਾਲ ਜਿਹੜਾ ਅਸੀਂ ਪਬਲਿਕ ਨੂੰ ਟ੍ਰੈਕ ਨਿਯਮਾਂ ਦੇ ਤੋਂ ਅਵੇਅਰ ਵੀ ਕਰ ਰਹੇ ਆ ਤੇ ਇਸ ਦੇ ਨਾਲ ਨਾਲ ਮੁੱਲਕੇ ਆ ਸ਼ਾਹਕੁਰਦੇਵ ਇਸ ਨੀਕਾ ਨੂੰ ਵੀ ਬੇਨਤੀ ਕਰਦੇ ਆ ਕਿ ਟ੍ਰੈਕ ਨਿਯਮਾਂ ਦੀ ਜਿਹੜੀ ਆ ਉਹ ਉਲੰਘਣਾ ਨਾ ਕਰੋ ਸੀਟ ਬੈਲਟ ਲਾ ਕੇ ਰੱਖੋ ਹੈਲਮਟ ਪੈਨੋ ਤੇ ਬਿਨਾ ਮਰਗਾਟ ਬਿਨਾ ਨੰਬਰ ਪਲੇਟਾ ਤੋਂ ਦੋ ਪਹੀਆ ਵਾਹਨ ਦੇ ਉੱਤੇ ਸਫ਼ਰ ਨਾ ਕਰੋ ਗੱਡੀਆਂ ਨੂੰ ਕਾਲੀਆਂ ਫਿਲਮਾਂ ਨਾਲ ਲਗਾਓ ਤੇ ਆਪਣੀ ਤੇ ਆਪਣੇ ਪਰਿਵਾਰ ਦੀ ਸੇਧ ਦਾ ਖਿਆਲ ਰੱਖੋ ਤੇ ਇਸ ਦੇ ਨਾਲ-ਨਾਲ ਦੂਜਿਆਂ ਦਾ ਵੀ ਆਪਣਾ ਸੇਧ ਦਾ ਖਿਆਲ ਰੱਖੋ ਤਾਂ ਕਿ ਤੁਹਾਡੀ ਜਰਜਨੀਆਂ ਗੱਡੀ ਦੇ ਨਾਲ ਕੋਈ ਵੀ ਮਿਸਪ੍ਰਿੰਗ ਹੋ ਸਕਦੀ ਆ ਕਿ ਤੁਸੀਂ ਕਾਰ ਦੇ ਵਿੱਚ ਆਪਣੀ ਸੀਟ ਬੈਲਟ ਲਗਾ ਕੇ ਰੱਖੋ ਤੇ ਸੁਰੱਖੇਤ ਰਹੋ ਤੇ ਸੁਰੱਖੇਤ ਚੱਲੋ ਸਰ ਅਵੇਦ ਇਸ ਦਾ ਆਪਾਂ ਕਰ ਰਹੇ ਆ ਇੱਕ ਆਪਾਂ ਦੇਖਿਆ ਗੱਡੀ ਰੁਕੀ ਪਈ ਆ ਕਿ ਚਲਾਨ ਵੀ ਆਪਾਂ ਕਰ ਰਹੇ ਆ ਨਾਲ ਜਿਹੜੇ ਕੋਈ ਅਵੇਅਰਨੈਸ ਦੇ ਨਾਲ ਨਾਲ ਚਲਾਨ ਅਸੀਂ ਤਾਂ ਕਰਦੇ ਆ ਜੇ ਕਿਸੇ ਕੋਲ ਬਿਲਕੁਲ ਡਾਕੂਮੈਂਟ ਵਗੈਰਾ ਬਿਲਕੁਲ ਉਹਨੇ ਡਾਕੂਮੈਂਟ ਨਹੀਂ ਹੈਗੇ ਟ੍ਰੈਕ ਨਹੀਂ ਆ ਬਹੁਤ ਜ਼ਿਆਦਾ ਲੰਮਾ ਲੱਗਣਾ ਕੀਤਾ ਫਿਰ ਕਰੀਦਾ ਅਦਰਵਾਈਜ਼ ਅੱਜ ਅਸੀਂ ਅਵੇਅਰਨੈਸ ਦੇ ਨਾਲ ਨਾਲ ਚਲਾਨ ਵੀ ਕਰਦੇ ਆ ਸਰ ਆਪ ਸਰ ਦੇਖਣ ਨੂੰ ਮਿਲਦਾ ਪਹਾੜੀਆਂ ਗੱਡੀਆਂ ਵਿੱਚ ਸਵਾਰੀਆਂ ਤੇ ਸਵਾਰੀਆਂ ਵਾਲੀਆਂ ਗੱਡੀਆਂ ਵਿੱਚ ਜਿਹੜਾ ਜਿੱਦਾਂ ਆਪ ਆਟੋ ਵਗੈਰਾ ਦੇਖਦੇ ਆ ਉਹਦੇ ਵਿੱਚ ਭਾਰ ਲੱਗਿਆ ਹੋਣਾ ਇਹ ਜਿਹੜੀਆਂ ਪਹਾੜੀਆਂ ਗੱਡੀਆਂ ਦੇ ਵਿੱਚ ਜਿਹੜੇ ਆ ਉਹ ਸਵਾਰੀਆਂ ਲੱਗੀਆਂ ਹੁੰਦੀਆਂ ਤੇ ਅਸੀਂ ਉਹਨਾਂ ਦੇ ਜਿਹੜੇ ਆ ਜੋ ਉਹਨਾਂ ਦਾ ਕਾਨੂੰਨੀ ਤੌਰ ਤੇ ਬਣਦਾ ਚਲਾਨ ਕਮਰਸ਼ੀਅਲ ਦਾ ਉਹਨਾਂ ਦਾ ਚਲਾਨ ਕਰੀਦਾ ਹੈਗਾ ਤੇ ਉਹਨਾਂ ਨੂੰ ਵੇਰ ਵੀ ਕਹੀਦਾ ਵੀ ਅੱਗੇ ਤੋਂ ਜਿਹੜੀਆਂ ਇਹ ਜਿਹੜੀਆਂ ਹੈਗੀਆਂ ਟਾਫਲੀਯਾ ਮ ਦੀ ਉਲੰਘਣਾ ਇਸ ਤਰ੍ਹਾਂ ਨਹੀਂ ਕਰਨੀ ਸਾਰੇ ਕਾ ਜਿਹੜੀ ਗੱਡੀ ਰੁਕੀ ਹੋਈ ਹੈ ਤਾਂ ਕੀ ਆਮ ਗੱਲ ਇਹ ਗੱਡੀ ਲੈ ਕੇ ਨਵੀਂ ਆਏ ਨੇ ਅਜੇ ਇਹਨਾਂ ਨੂੰ ਗੱਡੀ ਨੂੰ ਨੰਬਰ ਨਹੀਂ ਲੱਗਿਆ ਹੋਇਆ ਤੇ ਗੱਡੀ ਦੇ ਉੱਤੇ ਆਪਣਾ ਮੱਥਾ ਢੇਕਨ ਜਾ ਰਿਹਾ ਕਿਤੇ ਤੇ ਇਹਨਾਂ ਨੂੰ ਅੱਜ ਅਸੀਂ ਵੇਰ ਕਰਕੇ ਛੱਡ ਦੇਣਾ ਕਿ ਤੁਸੀਂ ਅੱਗੇ ਤੋਂ ਜਿਹੜਾ ਇਸ ਤਰ੍ਹਾਂ ਦੀ ਗਲਤੀ ਜਿਹੜੀ ਆ ਉਹ ਨਹੀਂ ਕਰਨੀ ਹੈਗੀ ਹੈਲਮਟ ਲਗਾਇਆ ਬਹੁਤ ਵਧੀਆ ਆ ਔਰ ਵਧੀਆ ਕੰਪਨੀ ਦਾ ਤੁਸੀਂ ਹੈਲਮਟ ਲਗਾਇਆ ਕੀ ਮਹਿਸੂਸ ਕਰਦੇ ਹੋ ਇਹ ਲਾ ਕੇ ਹੈਲਮਟ ਦੇ ਕੀ ਸੀ ਪਬਲਿਕ ਨੂੰ ਆਪਾਂ ਕੀ ਕਹਿਣਾ ਚਾਹੁੰਦੇ ਆ ਅਸੀਂ ਇਹ ਤਾਂ ਪਈ ਆਪਣੀ ਸੇਫਟੀ ਆ ਜੀ ਤੇ ਜਿਹੜੀ ਲਾਗਤ ਆ ਆਪਾਂ ਸੇਫਟੀ ਆਪੇ ਰੱਖਣੀ ਹੈ ਤੇ ਬਾਕੀ ਜਿਹੜੇ ਲੰਦੇ ਮੁਸ਼ੜ ਗਏ ਤਾਂ ਹੁੰਦੇ ਨਾ ਘੁੰਮਾ ਇਹ ਦੱਸ ਵੀ ਆਪਣੇ ਡਾਕੂਮੈਂਟ ਪੂਰੇ ਰੱਖੋ ਤੇ ਬਾਕੀ ਪੰਜਾਬ ਪੁਲਿਸ ਬਹੁਤ ਵਧੀਆ ਆ ਆਪਾਂ ਵੀਡੀਓ ਨੂੰ ਕੀ ਕਹਿਣਾ ਜਾਂਦੇ ਆ ਨੌਜਵਾਨ ਪੀੜੀ ਨੂੰ ਕੀ ਕਹਿਣਾ ਜਾਂਦੇ ਆ ਨੌਜਵਾਨ ਪੀੜੀ ਨੂੰ ਇਹ ਕਹਿੰਦੇ ਆ ਕਿ ਆਪਣੀ ਸੇਫਟੀ ਆਪਣੇ ਹੱਥਾਂ ਆ ਜੀ ਹਾਂਜੀ ਵੇ ਹੈਲਮਟ ਪਾ ਕੇ ਰੱਖਣਾ ਜੀ ਕਿ ਲਾ ਹੈਲਮਟ ਪਾ ਕੇ ਖੜਨਾ ਚਾਹੀਦਾ ਜੀ ਸਾਰੇ ਆਪਣੇ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਕਹੋ ਵੀ ਹੈਲਮਟ ਜਰੂਰ ਪਾ ਥੜ ਕੇ ਸੁਰੱਖਿਆ ਤਾਂ ਜੇ ਸਿਰ ਸਲਾਮਤ ਤਾਂ ਘਰ ਸਲਾਮਤ ਠੀਕ ਹੈ ਜੀ ਠੀਕ ਹੈ ਬਹੁਤ ਬਹੁਤ ਮਿਹਰਬਾਨੀ ਆਪकी ਆਪਨੇ ਹੈਲਮਟ ਡਾਲਾ ਥੈਂਕ ਯੂ ਸਰ